ਹਾਲ ਆ? ਅੱਜ ਤੁਹਾਡਾ ਸਾਡੇ ਪੇਜ ਤੇ YouTube channel ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਵਣ। ਵਣ ਮਤਲਬ ਇਹ ਸਾਡੀ ਢਾਬ 'ਚ ਖੜ੍ਹੇ ਨੇ ਵਣ, ਬਹੁਤ ਹੀ ਪੁਰਾਣੇ ਨੇ। ਆਹ ਵਾਲੇ ਵਣ ਤੁਹਾਨੂੰ ਦਿਖਾਉਣੇ ਆ, ਇੱਕ ਮਿੰਟ। ਵਣ ਇਹ ਸਾਡੀ ਢਾਬ ਤੇ ਖੜ੍ਹੇ ਨੇ। ਇਹ ਮੈਂ ਜਦੋਂ ਆਪਦੇ ਦਾਦੇ ਤੋਂ ਪੁੱਛਿਆ ਵੀ ਕਿੰਨੇ ਕੁ ਪੁਰਾਣੇ ਨੇ, ਕਹਿੰਦਾ ਜਦੋਂ ਹੁਣ ਤੂੰ 17 ਕੁ ਸਾਲ ਦਾ ਗਾ। ਮੈਂ ਕਿਹਾ ਹਾਂ। ਕਹਿੰਦਾ ਮੈਂ ਵੀ ਉਦੋਂ 17 ਕੁ ਸਾਲ ਦਾ ਸੀ, ਉਹ ਤੋਂ ਵੀ ਪਹਿਲਾਂ ਦੇ ਨੇ ਇਹ। ਦੇਖ ਸਕਦੇ ਹੋ ਇੱਥੇ ਪਹਿਲਾਂ, ਹੁਣ ਤਾਂ ਇਹ ਸੁੱਕੇ ਪਏ ਨੇ ਠੰਡ ਦਾ ਕਰਕੇ, ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਪੱਤੀ ਨੇ ਤੇ ਗਰਮੀਆਂ 'ਚ ਇਹ ਪੂਰੇ ਹਰੇ ਭਰੇ ਹੋ ਜਾਂਦੇ ਨੇ। ਤੇ ਪਹਿਲਾਂ ਇੱਥੇ ਲੋਕ ਪਸ਼ੂ ਸਾਰਾ ਸਾਰਾ ਦਿਨ ਇੱਥੇ ਹੀ ਬੰਨ੍ਹੀ ਰੱਖਦੇ ਸੀ। ਆਹ ਦੇਖੋ, ਥੱਲੋਂ ਦੇਖੋ, ਇੱਥੇ ਪੂਰੀ ਛਾਂ ਹੁੰਦੀ ਹੈ ਗਰਮੀਆਂ ਦੇ ਵਿੱਚ, ਦੇਖੋ। ਤੇ ਇਹ ਸਾਡੇ ਪਿੰਡ ਦੀ ਢਾਬ 'ਚ ਆ ਗਏ ਵਣ, ਤੇ ਇੱਥੋਂ ਦੀ ਮਿੱਟੀ ਬਹੁਤ ਵਧੀਆ ਗੀ। ਅਸੀਂ ਪਹਿਲਾਂ ਜਦੋਂ ਲੋਕ ਮਿੱਟੀ ਲਾਉਂਦੇ ਸੀ, ਕੱਚੇ ਹੁੰਦੇ ਸੀਗੇ ਕੋਠੇ, ਉਦੋਂ ਇੱਥੋਂ ਲੋਕ ਮਿੱਟੀ ਲੈ ਕੇ ਜਾਂਦੇ ਸੀਗੇ। ਹੁਣ ਵੀ ਲੈ ਕੇ ਜਾਂਦੇ ਨੇ ਵਿੱਚੋਂ ਜਿਨ੍ਹਾਂ ਦੇ ਹਜੇ ਵੀ ਕੱਚੇ ਨੇ। ਤੇ ਜਦੋਂ ਕਹਿੰਦੇ, ਜਦੋਂ ਇੱਕ ਵਾਰੀ ਮਿੱਟੀ ਲਾ ਦਿੰਦੇ ਸੀ, ਫਿਰ 4-5 ਸਾਲ ਲੋੜ ਨਹੀਂ ਪੈਂਦੀ ਸੀ ਮਿੱਟੀ ਲਾਉਣ ਦੀ। ਤੁਹਾਨੂੰ ਦਿਖਾਉਣੇ ਆ ਮਿੱਟੀ ਵੀ। ਆਹ ਸੀ ਇੱਥੋਂ ਦੀ ਮਿੱਟੀ, ਬਹੁਤ ਹੀ ਵਧੀਆ ਗੀ, ਦੇਖੋ। ਹਾਂਜੀ, ਇੱਥੇ ਇੱਕ ਆਹ ਲੇਕ ਵੀ ਆ, ਮਤਲਬ ਲੇਕ ਮਤਲਬ ਟੋਭਾ ਕਹਿੰਦੇ ਜਿਹਨੂੰ। ਤੇ ਇੱਥੇ ਪਹਿਲਾਂ ਮੋਟਰ ਨਾਲ ਪਾਣੀ ਭਰਦੇ ਸੀ ਪਹਿਲਾਂ, ਤੇ ਇਹ 'ਚ ਨਹਿਰੀ ਪਾਣੀ ਵੀ ਪੈਂਦਾ ਗਾ। ਦੇਖੋ, ਇੱਧਰ ਖਾਲ ਆ ਗਿਆ। ਤੇ ਪਹਿਲਾਂ ਲੋਕ ਇੱਥੇ ਆਪਦੇ ਪਸ਼ੂ ਨਵ੍ਹਾਉਣ ਲੈ ਕੇ ਆਉਂਦੇ ਸੀ। ਤੇ ਇਹ ਸਾਡੇ ਪਿੰਡ ਤੋਂ 2 ਕਿਲੋਮੀਟਰ ਦੂਰ ਆ, 2, 1.5 ਲਾ ਲਓ। ਵੀ ਹੁਣ ਕੋਈ ਲੈ ਕੇ ਨਹੀਂ ਆਉਂਦਾ ਕਿਉਂਕਿ ਇੰਨੀ ਦੂਰ ਆ ਥੋੜ੍ਹਾ ਜਿਹਾ। ਹੁਣ ਪਿੰਡ 'ਚ ਵੀ ਟੋਭੇ ਹੈਗੇ ਨੇ, ਪਹਿਲਾਂ ਹੁੰਦੇ ਨਹੀਂ ਸੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਹੁਣ ਉੱਥੇ ਨਵ੍ਹਾਉਂਦੇ ਨੇ। ਤੇ ਪਹਿਲਾਂ ਹੁੰਦੇ ਨਹੀਂ ਸੀਗੇ ਜਦੋਂ, ਫਿਰ ਉਹ ਇੱਥੇ ਹੀ ਆਉਂਦੇ ਸੀਗੇ। ਆਹ ਦੇਖੋ, ਪੂਰੇ ਡੂੰਘੇ ਨੇ। ਇੱਧਰੋਂ ਆਹ ਦੇਖੋ, ਪਾਣੀ ਪੈਂਦਾ ਕਰਿਆ ਹੋਇਆ, ਉਹ ਦੇਖੋ ਇੱਥੋਂ ਦੀ ਉਹ ਪੈਪ ਨੱਪੀ ਹੋਈ ਆ। ਹਾਂਜੀ, ਤੁਹਾਨੂੰ ਅੱਜ ਦੀ ਲੱਗੀ ਵੀਡੀਓ ਵਧੀਆ ਤਾਂ ਲਾਈਕ ਕਰਨਾ ਨਾ ਭੁੱਲਿਓ, ਤੇ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਯੂਟਿਊਬ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਚੈਨਲ ਨੂੰ ਕਰ ਲਓ ਫੋਲੋ। ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਵਿੱਚ, ਹੁਣ ਲਈ ਧੰਨਵਾਦ।